ਭਾਜੀ, ਭਿੰਡੀ ਕੀ ਰੇਟ ਹੈ?
40 ਰੁਪਏ।
40 ਰੁਪਏ। ਪਿੱਛੇ ਤਾਂ 20 ਰੁਪਏ ਮਿਲਦੀ ਪਈ ਸੀ। ਭਾਜੀ, ਭਿੰਡੀ ਕਿੱਦਾਂ ਹੈ?
ਭਿੰਡੀ ਭਾਜੀ 30 ਰੁਪਏ ਕਿਲੋ ਹੈ ਜੀ।
30 ਰੁਪਏ ਕਿਲੋ। ਉੱਥੇ ਤਾਂ ਭਾਜੀ 20 ਰੁਪਏ ਮਿਲਦੀ ਪਈ ਹੈ।
ਨਹੀਂ ਭਾਜੀ।
ਹੋਰ ਡਾਕਟਰ ਸਾਹਿਬ, ਕੀ ਹਾਲ ਚਾਲ ਹੈ?
ਵਧੀਆ ਜੀ।
ਭਿੰਡੀ ਬਹੁਤ ਵਧੀਆ ਲਈ ਹੈ।
ਹਾਂਜੀ ਹਾਂਜੀ।
ਕਿੰਨੇ ਰੁਪਏ ਦੀ ਮਿਲੀ?
20 ਰੁਪਏ ਕਿਲੋ ਭਾਜੀ।
20 ਰੁਪਏ ਦੀ ਕਿੱਥੋਂ?
ਹਾਂਜੀ, ਅੱਧਰ ਤੇ।
ਉਦੋਂ?
ਹਾਂਜੀ।
ਮੈਨੂੰ ਤਾਂ ਕਹਿੰਦਾ ਸੀ 30 ਰੁਪਏ ਤੋਂ ਘੱਟ ਨਹੀਂ ਦੇਣੀ, ਤੁਹਾਨੂੰ 20 ਦੀ ਕਿੱਦਾਂ ਲਾਤੀ ਉਹਨੇ?
ਪਤਾ ਨਹੀਂ, ਪੁੱਛੋ।
ਆ ਜਾਓ ਜਰਾ ਮੇਰੇ ਨਾਲ। ਉਹ ਹੈਲੋ, ਆ ਗਈ ਚੋਰ ਬਜ਼ਾਰੀ ਹੈ।
ਕੀ ਹੋਇਆ ਭਾਜੀ?
ਮੈਨੂੰ ਤੂੰ ਕਿਹਾ ਭਿੰਡੀ 30 ਰੁਪਏ ਕਿਲੋ ਹੈ, ਇਹਨਾਂ ਨੇ ਤੂੰ 20 ਰੁਪਏ ਦੇਤੀ।
ਭਾਜੀ, ਇਹ ਤਾਂ ਆਪਣੀ ਜ਼ਬਾਨ ਦਾ ਰਸ ਹੈ। ਭਾਜੀ ਆ ਕੇ ਬੋਲੇ ਨਾ ਮਿੱਠਾ, ਭਾਜੀ ਨੂੰ ਘੱਟ ਰੇਟ ਦੇ ਵਿੱਚ ਲਗਾ ਦਿੱਤੀ, ਤੇ ਤੁਸੀਂ ਆ ਕੇ ਬੋਲੇ ਹੋ ਕੌੜਾ, ਤੇ ਤੁਹਾਡੇ ਵਾਸਤੇ।